ਲਓ ਜੀ ਦੋਸਤੋ, ਜਿਹੜੇ ਵੀ ਭਰਾ ਕੋਈ ਸਸਤੇ ਮੁੱਲ ਦੀ ਪੰਜਕਲਿਆਣੀ ਘੋੜੀ ਭਾਲਦੇ ਉਹ ਇਹ ਵੀਡੀਓ ਦੇਖ ਲੈਣ। 2 ਮਿੰਟਾਂ ਦੀ ਵੀਡੀਓ ਮਿੱਤਰੋ। ਆਪਾਂ 2-4 ਦਿਨ ਪਹਿਲਾਂ ਵੀ ਇੱਕ ਪੰਜਕਲਿਆਣੀ ਘੋੜੀ ਪਾਈ ਸਸਤੇ ਮੁੱਲ ਦੀ, ਤੇ ਤਕਰੀਬਨ ਤੁਹਾਡੇ ਸਾਰਿਆਂ ਦਾ ਪਿਆਰ ਆਪਣੇ ਚੈਨਲ ਨੂੰ ਬਹੁਤ ਸੋਹਣਾ ਮਿਲਦਾ। ਡੇਲੀ ਜਿਹੜੀ ਵੀਡੀਓ ਪਾਉਂਦੇ ਨਾਲ ਦੀ ਨਾਲ ਸੇਲ ਹੋ ਜਾਂਦਾ ਜਾਨਵਰ, ਤੇ ਬਾਅਦ ਚ ਭਰਾਵਾਂ ਦੇ ਫੋਨ ਆਉਂਦੇ ਬਾਈ ਸਸਤਾ ਜਾਨਵਰ ਲੈਣਾ। ਤਾਂ ਮਿੱਤਰੋ, ਅੱਜ ਤੁਹਾਡੇ ਲਈ ਪੰਜਕਲਿਆਣੀ ਚੰਗੀ ਘੋੜੀ ਸਸਤੇ ਮੁੱਲ ਦੀ ਲੱਭ ਕੇ ਲਿਆਏ ਆ। ਨਵੇਂ ਸਾਲ 'ਚ ਤੁਹਾਨੂੰ ਨਵੇਂ ਨਵੇਂ ਆਫਰ ਹੀ ਦੇਣੇ ਆ, ਤੇ ਮਿੱਤਰੋ ਇਹ ਵੀ ਸਮਝ ਲਓ ਇੱਕ ਨਵੇਂ ਸਾਲ ਦਾ ਆਫਰ ਹੀ ਆ। ਤੇ ਸਭ ਤੋਂ ਪਹਿਲਾਂ ਤਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ 3 ਜਨਵਰੀ 2026 ਦੀ ਵੀਡੀਓ ਆ, ਤੇ ਅੱਜ ਤੁਹਾਡੇ ਲਈ ਇੱਕ ਪੰਜਕਲਿਆਣੀ ਘੋੜੀ ਲਿਆਤੀ, ਸੋਹਣੀ ਸੰਭੀ ਹੋਈ ਆ, ਮਾਰਕਾ ਬਹੁਤ ਚੰਗਾ ਤੇ ਰੇਟ ਵੀ ਜਾਇਜ਼ ਆ। ਬਸ ਵੀਡੀਓ ਪੂਰੀ ਦੇਖ ਲਓ, ਸਾਰੀ ਡਿਟੇਲ ਦਵਾਂਗੇ ਵੀਡੀਓ ਦੇ ਵਿੱਚ। ਜਿਹੜੇ ਵੀ ਭਰਾ ਦੇ ਪਸੰਦ ਹੋਈ ਥੱਲੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ। ਆਜੋ ਵੱਧਦੇ ਹਾਂ ਵੀਡੀਓ ਵੱਲ, ਦਿੰਦੇ ਹਾਂ ਡਿਟੇਲ। ਦੋਸਤੋ, ਪ੍ਰੋਪਰ ਪੰਜਕਲਿਆਣਾ ਕਮੈਤ ਰੰਗ ਤੇਲੀਆ ਕਮੈਤ, ਚਾਰੇ ਪੈਰ ਥੋੜੇ ਥੋੜੇ ਚਿੱਟੇ ਤੇ ਮੱਥੇ ਬਲੇਜ ਵੀ ਸੋਹਣਾ, ਕੰਨ ਕੁੰਦੀ ਵੀ ਚੰਗੀ, ਨਾਲ ਜੁੜਮਾ ਕੰਨ ਤੇ ਚਾਰੇ ਪੈਰ ਗੋਡਿਆਂ ਤੋਂ ਥੱਲੇ ਚਿੱਟੇ ਆ ਤੇ ਅੰਦਰ ਦੀ ਸਾਫ ਆ ਮਿੱਤਰੋ, ਮੌਕੇ ਤੇ ਖਾਲੀ ਆ। ਮਨਪਸੰਦ ਦੇ ਘੋੜੇ ਤੋਂ ਭਰਾ ਸਕਦੇ ਆ। ਨਖਰਾ ਨੁਖਰਾ ਸੋਹਣਾ, ਧੌਣ ਧੁਣ ਪਤਲੀ ਆ, ਸੋਹਣੀ ਆ, ਮੰਨ ਲਓ ਚੰਗੇ ਬੱਚੇ ਦੇਣ ਵਾਲੀ ਆ। ਕਈ ਭਰਾਵਾਂ ਦੀ ਮਨ ਦੀ ਰੀਝ ਹੀ ਹੁੰਦੀ ਹੈ ਯਾਰ ਆਪਾਂ ਜਾਇਜ਼ ਜਿਹੇ ਮੁੱਲ ਦੀ ਘੋੜੀ ਲੈ ਲਈਏ, ਮੂਹਰੇ ਬਰੀਡਿੰਗ ਚੰਗੇ ਘੋੜੇ ਤੋਂ ਭਰਾ ਕੇ ਚੰਗਾ ਬੱਚਾ ਬੁੱਚਾ ਲੈ ਲਾਂਗੇ। ਤਾਂ ਮਿੱਤਰੋ, ਜੇ ਤੁਹਾਡੇ ਮਨ ਦੀ ਰੀਝ ਆ, ਪੈਸੇ ਲਾਉਣੇ ਆ ਥੋੜ੍ਹੇ ਤੇ ਚੀਜ਼ ਹੱਥਾਂ ਪੈਰਾਂ ਦੀ ਸਾਫ਼ ਭਾਲਦੇ ਆ, ਬਾਲ ਭੌਰੀਆਂ ਦੀ ਸਾਫ਼ ਭਾਲਦੇ ਆ, ਤੇ ਚੰਗੇ ਘੋੜੇ ਤੋਂ ਭਰਾ ਕੇ ਕੋਈ ਬੱਚਾ ਚੰਗਾ ਦੇ ਲੇ ਤੇ ਬਰੀਡ ਤਿਆਰ ਕਰਨੀ ਆ, ਤਾਂ ਮਿੱਤਰੋ ਇੱਕ ਵਾਰ ਆਹ ਘੋੜੀ ਆ ਕੇ ਦੇਖ ਜਿਓ। ਰੇਟ ਜਾਇਜ਼ ਆ, ਤੁਹਾਡੇ ਹਿਸਾਬ ਦੇ ਨਾਲ ਹੀ ਬਣ ਜਾਣੀ ਆ, ਤੇ ਬਾਕੀ ਸਾਊ ਠੰਡੀ ਆ, ਚਾਹੇ ਬੱਚੇ ਉੱਤੇ ਚੜ੍ਹੇ ਫਿਰਨ, ਹਨਾ। ਜਿਹੜੇ ਭਰਾ ਦੇ ਪਸੰਦ ਹੋਈ ਵੀਡੀਓ ਤਾਂ ਸਾਰੀ ਤਕਰੀਬਨ ਤੁਸੀਂ ਰਾਜੀ ਲਿੱਸੀ ਵੀ ਦੇਖ ਲਈ, ਕੰਨ ਕਨੌਤੀ ਵੀ ਦੇਖ ਲਈ, ਤੇ ਜਿਹੜੀ ਚੀਜ਼ ਬਾਲ ਭੌਰੀਆਂ ਦੀ ਜਾਂ ਹੋਰ ਸੀ ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਤੇ। ਉਮਰ ਦੀ ਗੱਲ ਕਰੀਏ 4.5 5 ਸਾਲ ਉਮਰ ਆ ਕੁੜੀ ਦੀ, 59 ਇੰਚ ਹਾਈਟ ਆ। ਨੰਬਰ ਥੱਲੇ ਦਿੱਤਾ, ਸੰਪਰਕ ਕਰ ਲਿਓ। ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਤੇ ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ।